ਹਾਂਜੀ ਸਟੂਡੈਂਟਸ, ਹੁਣ ਅਸੀਂ ਸ਼ੁਰੂ ਕਰਾਂਗੇ ਵੀਰ ਕਾਵਿ, ਵਾਰ ਤੇ ਜੰਗਨਾਮਾ। ਵਿਭਿੰਨ ਵਿਦੇਸ਼ੀ ਜਾਤੀਆਂ ਦੇ ਹਮਲਿਆਂ ਦੀ ਚੁਣੌਤੀ ਨਾਲ ਨਜਿੱਠਣ ਲਈ ਪੰਜਾਬ ਦੀ ਧਰਤੀ ਤੇ ਵੀਰ ਕਾਵਿ, ਵਿਸ਼ੇਸ਼ ਤੌਰ ਤੇ ਵਾਰ ਕਾਵਿ ਦੀ ਵਿਧਾ ਨੇ ਜਨਮ ਲਿਆ। ਵਾਰ ਕਾਵਿ ਦੇ ਵਿਸ਼ੇ, ਵਿਧਾ ਤੇ ਸ਼ੈਲੀ ਦਾ ਪ੍ਰਮੁੱਖ ਪ੍ਰਯੋਜਨ ਵਿਦੇਸ਼ੀ ਚੁਣੌਤੀ ਦੇ ਟਾਕਰੇ ਦਾ ਉਤਸ਼ਾਹ ਪੈਦਾ ਕਰਨਾ ਹੀ ਸੀ। ਭਾਰਤੀ ਸਾਹਿਤ ਵਿੱਚ ਵੀਰ ਕਾਵਿ ਦੀ ਉਤਪਤੀ ਦਾ ਇੱਕ ਸਰੋਤ ਰਾਸੋ ਵਰਗੇ ਕਾਵਿ ਰੂਪਾਂ ਨਾਲ ਜੁੜਿਆ ਹੋਇਆ ਏ। ਜੰਗਨਾਮਾ ਕਵਿਤਾ ਉਹ ਭੇਦ ਹੈ ਜਿਸ ਵਿੱਚ ਕਿਸੇ ਲੜਾਈ ਦੇ ਸਮਾਚਾਰ ਦਿੱਤੇ ਗਏ ਹੋਣ। ਵਾਰ ਸ਼ਬਦ ਦਾ ਮੁੱਢ ਸੰਸਕ੍ਰਿਤ ਦੇ ਵ੍ਰੀ ਧਾਤੂ ਤੋਂ ਹੋਇਆ ਮੰਨਿਆ ਜਾਂਦਾ ਹੈ, ਜਿਸ ਦਾ ਅਰਥ ਹੈ ਵਾਰ ਕਰਨਾ, ਪਿੱਛੇ ਧੱਕਣਾ, ਪਰੇ ਹਟਾਉਣਾ, ਵਿਰੋਧ ਕਰਨਾ ਤੇ ਰੋਕਣਾ ਆਦਿ। ਇਹ ਸੰਸਕ੍ਰਿਤ ਦੇ ਵਾਰਣ ਸ਼ਬਦ ਦਾ ਹੀ ਤਦਭਵ ਰੂਪ ਹੈ। ਵਾਰ ਨੂੰ ਦੁਹਰਾਓ ਦੇ ਅਰਥਾਂ ਵਿੱਚ ਹੀ ਵਰਤਿਆ ਜਾਂਦਾ ਹੈ, ਕਿਉਂਕਿ ਇਸ ਵਿੱਚ ਵਰਣਿਤ ਵਿਸ਼ੇ ਦਾ ਪ੍ਰਭਾਵ ਪਾਉਣ ਲਈ ਕਈ ਘਟਨਾਵਾਂ ਦਾ ਵਾਰ-ਵਾਰ ਜ਼ਿਕਰ ਆਉਂਦਾ ਹੈ। ਕੁਝ ਵਿਦਵਾਨ ਇਸ ਦਾ ਮੂਲ ਵਾਰਤਾ ਸ਼ਬਦ ਨੂੰ ਮੰਨਦੇ ਨੇ, ਕਿਉਂਕਿ ਇਸ ਵਿੱਚ ਕਿਸੇ ਬਿਰਤਾਂਤ ਦਾ ਵਰਣਨ ਕੀਤਾ ਜਾਂਦਾ ਹੈ। ਵਾਰ ਉਸ ਕਾਵਿ ਵਾਰਤਾ ਨੂੰ ਆਖਿਆ ਜਾਂਦਾ ਹੈ ਜਿਸ ਵਿੱਚ ਨਾਇਕ ਦੀ ਪ੍ਰਸ਼ੰਸਾ ਯੁੱਧ ਦੇ ਪ੍ਰਸੰਗ ਵਿੱਚ ਕੀਤੀ ਗਈ ਹੋਵੇ। ਨਾਇਕ ਪ੍ਰਤੀ ਨਾਇਕ ਦੀ ਟੱਕਰ ਸੂਖਮ ਜਾਂ ਸਥੂਲ ਦੋਹਾਂ ਤਰ੍ਹਾਂ ਦੀ ਹੋਵੇ। ਯੁੱਧ ਸੰਬੰਧੀ ਲਿਖੀਆਂ ਵਾਰਾਂ ਵਿੱਚ ਟੱਕਰ ਦਾ ਸਰੂਪ ਸਥੂਲ ਤੇ ਅਧਿਆਤਮਕ ਵਾਰਾਂ ਵਿੱਚ ਟੱਕਰ ਦਾ ਸਰੂਪ ਸੂਖਮ ਹੁੰਦਾ ਹੈ। ਕਾਹਨ ਸਿੰਘ ਨਾਭਾ ਅਨੁਸਾਰ ਵਾਰ ਦੀ ਪਰਿਭਾਸ਼ਾ ਉਹ ਕਵਿਤਾ ਜਿਹੜੀ ਪੌੜੀ ਛੰਦ ਵਿੱਚ ਰਚੀ ਗਈ ਹੋਵੇ। ਵਾਰ ਦੇ ਪ੍ਰਮੁੱਖ ਤੱਤ ਮੰਗਲਾਚਰਨ ਆਰੰਭ 'ਚ ਹੁੰਦਾ ਹੈ ਜਿਹੜਾ, ਸੰਘਰਸ਼ ਪੱਖ, ਈਸ਼ਟ ਦੀ ਆਰਾਧਨਾ, ਨਾਇਕ ਤੇ ਪ੍ਰਤੀਨਾਇਕ, ਨਾਇਕ ਦੀ ਬਹਾਦਰੀ ਦਾ ਵਰਣਨ, ਜਸ ਗਾਇਨ, ਰਸ ਅਲੰਕਾਰ ਤੇ ਛੰਦ। ਯੁੱਧ ਨਾਲ ਸੰਬੰਧਿਤ ਦੁਨਿਆਵੀ ਵਾਰ ਜਿਸ ਵਿੱਚ ਕਿਸੇ ਬਹਾਦਰ ਯੋਧੇ ਜਾਂ ਸੂਰਮੇ ਨਾਇਕ ਦਾ ਜਸ ਗਾਇਆ ਜਾਂਦਾ ਏ, ਪਰ ਅਧਿਆਤਮਕ ਵਾਰ ਵਿੱਚ ਪਰਮਾਤਮਾ ਅਕਾਲ ਪੁਰਖ ਦਾ ਹੀ ਜਸ ਗਾਇਆ ਜਾਂਦਾ ਏ। ਯੁੱਧ ਨਾਲ ਸੰਬੰਧਿਤ ਵਾਰ ਵਿੱਚ ਵੀਰ ਰਸ ਦੀ ਪ੍ਰਧਾਨਤਾ ਹੁੰਦੀ ਹੈ। ਅਦਭੁਤ ਰਸ, ਭਿਆਨਕ ਰਸ, ਰੌਦਰ ਰਸ, ਕਰੁਣਾ ਰਸ ਇਸ ਦੇ ਸਹਿਯੋਗੀ ਬਣਦੇ ਨੇ, ਪਰੰਤੂ ਅਧਿਆਤਮਕ ਵਾਰਾਂ ਵਿਸ਼ੇਸ਼ ਰੂਪ ਵਿੱਚ ਸ਼ਾਂਤ ਰਸ ਨਾਲ ਲਬਰੇਜ਼ ਹੁੰਦੀਆਂ ਨੇ। ਕਈ ਅਧਿਆਤਮਕ ਵਾਰਾਂ ਵਿੱਚ ਦੋ ਧਿਰਾਂ ਗੁਰਮੁਖ ਤੇ ਮਨਮੁਖ ਵੀ ਹੁੰਦੀਆਂ ਹਨ। ਪ੍ਰੋਫੈਸਰ ਪਿਆਰਾ ਸਿੰਘ ਪਦਮ ਪੌੜੀ ਨੂੰ ਵਾਰ ਦਾ ਪਿੰਡਾ ਆਖਦਾ ਹੈ। ਡਾਕਟਰ ਰਤਨ ਸਿੰਘ ਜੱਗੀ ਪੌੜੀ ਨੂੰ ਵਾਰ ਦਾ ਕਲੇਵਰ ਆਖਦਾ ਏ, ਟੱਕਰ ਨੂੰ ਆਤਮਾ। ਉਹਨਾਂ ਦੇ ਸ਼ਬਦਾਂ ਵਿੱਚ ਜੇ ਟੱਕਰ ਵਾਰ ਦੀ ਆਤਮਾ ਹੈ ਤਾਂ ਪੌੜੀ ਕਲੇਵਰ।
ਵਾਰ ਦੀ ਬੋਲੀ ਜੋਸ਼ੀਲੀ, ਟੱਕਰ ਭਰਪੂਰ ਤੇ ਯੁੱਧ ਦੀ ਰੰਗਤ ਨਾਲ ਲਬਰੇਜ਼ ਹੁੰਦੀ ਹੈ, ਪਰ ਅਧਿਆਤਮਕ ਵਾਰ ਦੀ ਬੋਲੀ ਨਾ ਜੋਸ਼ੀਲੀ, ਨਾ ਤਲਖੀ ਭਰਪੂਰ, ਸਗੋਂ ਮਧੁਰ ਤੇ ਸ਼ਾਂਤ ਸੁਭਾਅ ਦੀ ਧਾਰਨੀ ਹੁੰਦੀ ਹੈ। ਵਾਰ ਹਮੇਸ਼ਾ ਪੌੜੀ ਵਿੱਚ ਲਿਖੀ ਜਾਂਦੀ ਹੈ ਤੇ ਜੰਗਨਾਮੇ ਦਾ ਮੁੱਖ ਛੰਦ ਬੈਂਤ ਹੈ। ਜੰਗਨਾਮੇ ਵਿੱਚ ਕਿਸੇ ਵਾਸਤਵਿਕ ਘਟਨਾ ਭਾਵ ਇਤਿਹਾਸਿਕ ਘਟਨਾ ਦਾ ਹੀ ਵਰਣਨ ਹੁੰਦਾ ਹੈ, ਪਰ ਵਾਰ ਕਿਸੇ ਕਾਲਪਨਿਕ, ਇਤਿਹਾਸਿਕ ਤੇ ਮਿਥਿਹਾਸਿਕ ਘਟਨਾ ਤੇ ਵੀ ਆਧਾਰਿਤ ਹੋ ਸਕਦੀ ਹੈ। ਪੰਜਾਬੀ ਸਾਹਿਤ ਵਿੱਚ ਵਾਰ ਕਾਵਿ ਦੀ ਰਚਨਾ ਆਦਿ ਕਾਲ, ਪੂਰਵ ਨਾਨਕ ਕਾਲ ਜਾਂ ਪੂਰਵ ਮੁਗਲ ਕਾਲ ਕਿਹਾ ਜਾਂਦਾ ਜਿਸ ਨੂੰ, ਵਿੱਚ ਹੋ ਚੁੱਕੀ ਸੀ। ਇਸ ਕਾਲ ਦੀਆਂ ਮੁੱਢਲੀਆਂ 6 ਵਾਰਾਂ ਦੀ ਰਚਨਾ ਅਗਿਆਤ ਕਵੀਆਂ ਜਾਂ ਲੋਕਾਂ ਨੇ ਕੀਤੀ। ਇਹ ਸੀਨਾ ਬਸੀਨਾ ਹੀ ਸਾਡੇ ਤੱਕ ਪਹੁੰਚੀਆਂ ਹਨ। ਇਹਨਾਂ ਦੇ ਕਰਤਾ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਪੰਜਾਬੀ ਸਾਹਿਤ ਵਿੱਚ ਅਮੀਰ ਖੁਸਰੋ ਦਾ ਨਾਂ ਵਾਰ ਕਾਵਿ ਵਿੱਚ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ ਵਿੱਚ ਪ੍ਰਥਮ ਮੰਨਿਆ ਹੈ। ਉਸਨੇ ਤੁਗਲਕ ਨਸੀਰੂ ਦਾ ਦੀਨ ਖਾਂ ਦੀ ਵਾਰ ਲਿਖੀ। ਇਸ ਨੂੰ ਆਦਿ ਕਾਲ ਦਾ ਕਵੀ ਮੰਨਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ 9 ਲੋਕ ਵਾਰਾਂ ਦੀਆਂ ਧੁਨੀਆਂ, ਜਿਨ੍ਹਾਂ ਤੇ ਗੁਰੂ ਸਾਹਿਬਾਨਾਂ ਦੀਆਂ ਵਾਰਾਂ ਨੂੰ ਗਾਉਣ ਦਾ ਸੰਕੇਤ ਹੈ, ਉਹਨਾਂ ਵਿੱਚੋਂ 6 ਵਾਰਾਂ ਆਦਿ ਕਾਲ, ਪੂਰਵ ਨਾਨਕ ਕਾਲ ਜਾਂ ਪੂਰਵ ਮੁਗਲ ਕਾਲ ਦੀਆਂ ਹਨ। ਇਹ 6 ਵਾਰਾਂ ਨੇ: ਰਾਏ ਕਮਾਲ ਮੌਜ ਦੀ ਵਾਰ, ਟੁੰਡੇ ਅਸ ਰਾਜੇ ਦੀ ਵਾਰ, ਸਿਕੰਦਰ ਇਬਰਾਹਿਮ ਦੀ ਵਾਰ, ਮਹਿਮੇ ਹਸਨੇ ਦੀ ਵਾਰ, ਮੂਸੇ ਦੀ ਵਾਰ, ਲੱਲਾ ਬਹਿਲੀਮਾ ਦੀ ਵਾਰ। ਉਪਰੋਕਤ ਵਿੱਚੋਂ ਲੱਲਾ ਬਹਿਲੀਮਾ ਦੀ ਵਾਰ 6-6 ਤੁਕਾਂ ਦੀ ਪੌੜੀ ਵਿੱਚ ਮਿਲਦੀ ਹੈ ਤੇ ਬਾਕੀ 5 ਵਾਰਾਂ 5-5 ਤੁਕਾਂ ਦੀ ਪੌੜੀ ਵਿੱਚ। ਬਾਕੀ ਦੀਆਂ 3 ਵਾਰਾਂ ਨਾਨਕ ਜਾਂ ਮੁਗਲ ਕਾਲ, ਮੱਧ ਕਾਲ ਦੀਆਂ ਨੇ, ਜਿਨ੍ਹਾਂ ਦੀਆਂ ਧੁਨੀਆਂ ਬਾਰੇ ਸੰਕੇਤ ਆਦਿ ਗ੍ਰੰਥ ਵਿੱਚ ਹਨ। ਇਹ 3 ਵਾਰਾਂ ਨੇ: ਮਲਕ ਮੁਰੀਦ ਤੇ ਚੰਦਰੜਾ ਸੋਹੀਆ ਦੀ ਵਾਰ, ਰਾਣਾ ਕੈਲਾਸ਼ ਦੇਵ ਤੇ ਮਾਲ ਦੀ ਵਾਰ, ਯੋਧੇ ਵੀਰੇ ਪੂਰਬ ਬਾਣੀ ਦੀ ਵਾਰ। ਧੁਨੀਆਂ ਤੇ ਗਾਉਣ ਦਾ ਸੰਕੇਤ ਕਿਸ ਗੁਰੂ ਸਾਹਿਬਾਨ ਦੀ ਵਾਰ ਨਾਲ ਹੈ, ਵਿਸਥਾਰ ਜਿਹੜਾ ਇਹਦਾ ਇਹ ਗੁਰਮਤਿ ਕਾਵਿ ਦੇ ਵਿੱਚ ਸਾਡਾ ਅਸੀਂ ਕੀਤਾ ਹੋਇਆ ਏ। ਅੱਗੇ ਹੈਗਾ ਗੁਰੂ ਗ੍ਰੰਥ ਸਾਹਿਬ ਦੀਆਂ 22 ਵਾਰਾਂ ਵਿਸਥਾਰ ਲਈ ਜਿਹੜਾ ਗੁਰਮਤਿ ਭਾਗ ਅਸੀਂ ਪੜ੍ਹਨਾ ਏ, ਜਾਂ ਜੋ ਵੀਡੀਓਜ਼ ਦੇ ਵਿੱਚ ਅਸੀਂ ਗੁਰਮਤਿ ਭਾਗ ਵਿੱਚ ਕੀਤਾ ਏ, 22 ਵਾਰਾਂ ਦਾ ਜਿਹੜਾ ਵਿਸਥਾਰ ਆ ਉਹਦੇ ਵਿੱਚ ਦਿੱਤਾ ਹੋਇਆ ਏ। ਤੇ ਭਾਈ ਗੁਰਦਾਸ ਦੀਆਂ 39 ਵਾਰਾਂ ਅਧਿਆਤਮਕ ਵਾਰਾਂ ਨੇ ਜੋ ਮੱਧ ਕਾਲ ਦੇ ਅਧੀਨ ਆਉਂਦੀਆਂ ਨੇ। ਮੱਧ ਕਾਲ ਵਿੱਚ ਕੁੱਲ 3 ਲੋਕ ਵਾਰਾਂ ਮਿਲਦੀਆਂ ਨੇ। ਆਦਿ ਕਾਲ ਵਿੱਚ 6 ਵਾਰਾਂ ਮਿਲਦੀਆਂ ਨੇ। ਰਾਏ ਕਮਾਲ ਮੌਜ ਦੀ ਦੀਨ ਦੀ ਵਾਰ ਟੱਕਰ ਰਾਏ ਕਮਾਲ ਤੇ ਮੌਜ ਚਾਚੇ ਭਤੀਜੇ ਵਿਚਕਾਰ ਹੈ। ਲੱਲਾ ਬਹਿਲੀਮਾ ਦੀ ਵਾਰ ਵਿੱਚ ਟੱਕਰ ਪਾਣੀ ਦੇ ਕਾਰਨ ਹੁੰਦੀ ਹੈ। ਲੋਕ ਵਾਰਾਂ ਦਾ ਮੁੱਖ ਵਿਸ਼ਾ ਜਰ, ਜੋਰੂ ਤੇ ਜ਼ਮੀਨ ਹੀ ਰਹੇ ਹਨ। ਮਲਕ ਮੁਰੀਦ ਤੇ ਚੰਦਰੜਾ ਸੋਹੀਆ ਦੋਵੇਂ ਅਕਬਰ ਦੇ ਰਾਜ ਸਮੇਂ ਦੋ ਬਹਾਦਰ ਰਾਜਪੂਤ ਸਰਦਾਰ ਸਨ।
ਵਾਰ ਨੰਬਰ 7 ਵਿੱਚ ਦੋਵਾਂ ਦੇ ਯੁੱਧ ਕਾਰਨ, ਜਿਸ ਵਿੱਚ ਦੋਵੇਂ ਮਾਰੇ ਜਾਂਦੇ ਹਨ। ਯੋਧੇ ਵੀਰੇ ਪੂਰਬਾਣੀ ਦੀ ਵਾਰ ਦੋ ਰਾਜਪੂਤ ਸਰਦਾਰਾਂ ਯੋਧਿਆਂ ਵੀਰਾਂ ਦੀ ਅਕਬਰ ਦੀਆਂ ਫੌਜਾਂ ਨਾਲ ਹੋਈ ਜੰਗ ਦਾ ਜ਼ਿਕਰ ਹੈ। ਇਹ ਦੋਵੇਂ ਭਰਾ ਲੱਖੀ ਜੰਗਲ ਵਿੱਚ ਰਹਿੰਦੇ ਸ਼ਾਹੀ ਖਜ਼ਾਨੇ ਦੀ ਲੁੱਟਮਾਰ ਕਰਦੇ ਸਨ ਤੇ ਗਰੀਬਾਂ ਤੇ ਮਜ਼ਲੂਮਾਂ ਦੀ ਸਹਾਇਤਾ ਕਰਨਾ ਇਹਨਾਂ ਦਾ ਨਿੱਤ ਕਰਮ ਸੀ। ਰਾਣਾ ਕੈਲਾਸ਼ ਤੇ ਮਾਲਦੇਵ ਦੋਹੇ ਜਹਾਂਗੀਰ ਦੇ ਰਾਜ ਸਮੇਂ ਜੰਮੂ ਕਸ਼ਮੀਰ ਤੇ ਰਾਜ ਕਰਦੇ ਦੋ ਰਾਜਪੂਤ ਭਰਾ ਸਨ। ਇੱਕ ਸਮੇਂ ਦੋਹਾਂ ਵਿੱਚ ਅਣਬਣ ਹੋ ਜਾਣ ਕਾਰਨ ਯੁੱਧ ਛਿੜ ਗਿਆ। ਚੰਡੀ ਦੀ ਵਾਰ ਪੰਜਾਬੀ ਸਾਹਿਤ ਦੀ ਸਭ ਤੋਂ ਉਤਕ੍ਰਿਸ਼ਟ ਰਚਨਾ ਹੈ। ਚੰਡੀ ਦੀ ਵਾਰ ਕ੍ਰਿਤ ਗੁਰੂ ਗੋਬਿੰਦ ਸਿੰਘ ਜੀ ਦੀ ਕਥਾ ਮਰਕੰਡੇ ਪੁਰਾਣ ਦੇ 80 ਤੋਂ 84 ਅਧਿਆਇ ਦੇ ਆਧਾਰਿਤ ਹੈ। ਦੁਰਗਾ ਦੇਵੀ ਚੰਡੀ ਦੀ ਵਾਰ ਦੀ ਨਾਇਕ ਹੈ। ਚੰਡੀ ਦੀ ਵਾਰ ਦਾ ਦਸਮ ਗ੍ਰੰਥ ਵਿੱਚ ਅਸਲ ਸਿਰਲੇਖ ਵਾਰ ਦੁਰਗਾ ਕੀ ਅੰਕਿਤ ਹੈ, ਪਰ ਜਨ ਸਧਾਰਨ ਦੇ ਪੰਜਾਬੀ ਸਾਹਿਤ ਵਿੱਚ ਇਸ ਦਾ ਨਾਂ ਚੰਡੀ ਦੀ ਵਾਰ ਪ੍ਰਚਲਿਤ ਹੈ। ਇਸ ਨੂੰ ਵਾਰ ਸ਼੍ਰੀ ਭਗੌਤੀ ਵੀ ਕਿਹਾ ਜਾਂਦਾ ਹੈ। ਚੰਡੀ ਦੀ ਵਾਰ ਵਿੱਚ ਦੁਰਗਾ ਨੇਕੀ ਤੇ ਦੈਂਤ ਬਦੀ ਦੇ ਪ੍ਰਤੀਕ ਹਨ। ਬਦੀ ਉੱਤੇ ਨੇਕੀ ਦੀ ਜਿੱਤ ਦਰਸਾਈ ਗਈ ਹੈ। ਲੱਖ ਨਗਾਰੇ ਵੱਜਣ ਆਹਮੋ ਸਾਹਮਣੇ ਸਤਰਾਂ ਚੰਡੀ ਦੀ ਵਾਰ ਵਿੱਚੋਂ ਹਨ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਇਹ ਸਤਰਾਂ ਚੰਡੀ ਦੀ ਵਾਰ ਦੇ ਕਥਾ ਮਹਾਤਮ ਦੀਆਂ ਸਤਰਾਂ ਹਨ। ਚੰਡੀ ਦੀ ਵਾਰ ਦੇ ਨਾਇਕ ਚੰਡੀ ਦੀ ਵਾਰ ਵਾਰ ਚੰਡੀ ਨੂੰ ਵਾਰ ਦੀ ਨਾਇਕ ਬਣਾ ਕੇ ਪੇਸ਼ ਕਰਨਾ ਇਸਤਰੀ ਜਾਤੀ ਦੀਆਂ ਸੁੱਤੀਆਂ ਸ਼ਕਤੀਆਂ ਨੂੰ ਜਗਾਉਣ ਲਈ ਇੱਕ ਹਲੂਣਾ ਸੀ। ਦਸਮ ਗ੍ਰੰਥ ਵਿੱਚ ਚੰਡੀ ਦੀ ਵਾਰ ਦੀ ਸ਼ੁਰੂਆਤ ਇਸ ਤਰ੍ਹਾਂ ਦੇ ਸ਼ਲੋਕ ਨਾਲ ਹੁੰਦੀ ਹੈ। ਏਕਮਕਾਰ ਸਤਿਗੁਰ ਪ੍ਰਸਾਦ ਸ੍ਰੀ ਭਗਉਤੀ ਜੀ ਸਹਾਇ, ਅਬ ਵਾਰ ਦੁਰਗਾ ਕੀ ਲਿਖਿਅਤੇ ਪਾਤਸ਼ਾਹੀ ਦਸਵਾਂ। ਚੰਡੀ ਦੀ ਵਾਰ ਦੀਆਂ ਕੁੱਲ 55 ਪੌੜੀਆਂ ਹਨ, ਜਿਹੜੀਆਂ ਸਿਰਖੰਡੀ ਤੇ ਨਿਸ਼ਾਨੀ ਛੰਦ ਵਿੱਚ ਹਨ। ਪੌੜੀ ਵਿੱਚ ਸਿਰਖੰਡੀ ਤੇ ਨਿਸ਼ਾਨੀ ਛੰਦ ਹੀ ਵਰਤੇ ਜਾਂਦੇ ਹਨ। ਵਾਰ ਬਾਹਰ ਮੁਖੀ ਕਵਿਤਾ ਦਾ ਇੱਕ ਰੂਪ ਆ। ਰਕਸ਼ ਰਾਣੋ ਨਾ ਭੱਜਣ ਰੋਹੇ ਰੋਹਲੇ, ਸ਼ੀਂਹਾਂ ਵਾਂਗ ਗੱਜਣ ਸਭੇ ਸੂਰਮੇ। ਸਤਰਾਂ ਚੰਡੀ ਦੀ ਵਾਰ ਵਿੱਚੋਂ ਹਨ। ਇਹ ਸਤਰਾਂ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਨੇ ਰਾਖਸ਼ਾਂ ਨੂੰ ਬਹਾਦਰੀ ਤੇ ਵੀਰਤਾ ਨਾਲ ਲਬਰੇਜ਼ ਧਿਰ ਦੇ ਰੂਪ ਵਿੱਚ ਚਿਤਰਿਆ ਹੈ। ਇਹ ਸਤਰਾਂ ਉਪਮਾ ਅਲੰਕਾਰ ਦੀਆਂ ਉਦਾਹਰਨਾਂ ਹਨ। ਲਵ ਕੁਸ਼ ਦੀ ਵਾਰ ਸਿਰਲੇਖ ਅਧੀਨ ਇੱਕ ਵਾਰ ਦੇਵੀਦਾਸ ਰਚਿਤ ਹੈ। ਇਹ 18ਵੀਂ ਸਦੀ ਨਾਲ ਸੰਬੰਧਿਤ ਰਚਨਾ ਹੈ, ਜਿਸ ਦੀਆਂ ਕੁੱਲ 70 ਪੌੜੀਆਂ ਹਨ ਤੇ ਹਰ ਪੌੜੀ 8 ਤੁਕਾਂ ਦੀ ਹੈ। ਕਾਨ ਭਗਵਾਨ ਦੀ ਵਾਰ ਕ੍ਰਿਤ ਤੇਜ ਭਾਨ। ਇਸ ਵਾਰ ਦੀਆਂ ਕੁੱਲ 40 ਪੌੜੀਆਂ, ਹਰ ਪੌੜੀ ਦਾ ਆਰੰਭ ਵਿੱਚ ਇੱਕ ਸ਼ਲੋਕ ਹੈ। ਨਜਾਬਤ ਦੀ ਵਾਰ 18ਵੀਂ ਸਦੀ ਦੀ ਰਚਨਾ ਹੈ। ਇਸ ਵਾਰ ਦਾ ਨਾਇਕ ਵਿਦੇਸ਼ੀ ਹਮਲਾਵਰ ਨਾਦਰ ਸ਼ਾਹ ਹੈ, ਜਿਸ ਨੇ 1738 ਈਸਵੀ ਵਿੱਚ ਹਿੰਦੁਸਤਾਨ 'ਤੇ ਹਮਲਾ ਕੀਤਾ ਸੀ। ਵਾਰ ਦਾ ਆਰੰਭ ਕੱਲ ਤੇ ਨਾਰਦ ਦੇ ਝਗੜੇ ਤੋਂ ਹੁੰਦਾ ਹੈ। ਇਸ ਵਾਰ ਦੀਆਂ ਤੁਕਾਂ 564 ਤੇ 849 ਵਿੱਚ ਕਰਤਾ ਨੇ ਆਪਣੇ ਨਾਂ ਨਜਾਬਤ ਲਿਖਿਆ ਹੈ। ਇਸ ਵਾਰ ਦੀ ਉਪਭਾਸ਼ਾ ਲਹਿੰਦੀ ਹੈ। ਲਵ ਕੁਸ਼ ਦੀ ਵਾਰ ਜਸ਼ੋਧਾ ਨੰਦਨ ਤੇ ਦੇਵੀ ਦਾਸ ਨੇ ਇੱਕੋ ਸਿਰਲੇਖ ਵਿੱਚ ਰਚੀ ਹੈ। ਨਾਦਰ ਸ਼ਾਹ ਦੀ ਵਾਰ ਵਿੱਚ ਕੁੱਲ 86 ਪੌੜੀਆਂ ਹਨ। ਵਾਰ ਹਕੀਕਤ ਰਾਏ ਦੀ ਰਚਨਾ ਅਗਰਾ ਕਵੀ ਨੇ 1792 ਵਿੱਚ ਕੀਤੀ। ਇਸ ਦਾ ਛੰਦ ਬੈਂਤ ਹੈ ਤੇ ਇਸ ਦੇ 212 ਚੌਤੁਕੀਏ ਬੰਦ ਹਨ। ਚੱਠਿਆਂ ਦੀ ਵਾਰ ਪੀਰ ਮੁਹੰਮਦ ਰਚਿਤ 18ਵੀਂ ਸਦੀ ਨਾਲ ਸੰਬੰਧਿਤ ਰਚਨਾ ਹੈ। ਇਸ ਵਿੱਚ ਮਹਾਂ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ, ਦੀ ਜਿੱਤ ਦਾ ਵਰਣਨ ਹੈ। ਇਸ ਵਾਰ ਦੇ ਕੁੱਲ 98 ਬੰਦ ਹਨ। ਵਾਰ ਹਰੀ ਸਿੰਘ ਨਲੂਆ ਕਾਦਰ ਯਾਰ ਦੀ ਰਚਨਾ ਹੈ। ਇਸ ਵਿੱਚ ਜਮਰੌਦ ਦੀ ਲੜਾਈ ਦਾ ਹਾਲ ਵਰਣਨ ਹੈ ਤੇ ਇਸ ਦੇ ਕੁੱਲ 30 ਬੰਦ ਹਨ। ਭਾਈ ਗੁਰਦਾਸ ਦੀ ਪਹਿਲੀ ਤੇ 11ਵੀਂ ਵਾਰ ਦੇ ਨਾਇਕ ਗੁਰੂ ਨਾਨਕ ਦੇਵ ਜੀ ਹਨ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਇਹ ਸਤਰਾਂ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀ ਇੱਕ ਪੌੜੀ ਹੈ ਤੇ ਉਪਮਾ ਅਲੰਕਾਰ ਵਿੱਚ ਹੈ, ਜਿਨ੍ਹਾਂ ਵਿੱਚ ਭਾਈ ਸਾਹਿਬ ਨੇ ਕਲਯੁਗ ਦੀ ਦੁਰਦਸ਼ਾ ਨੂੰ ਪਿਛੋਕੜ ਵਿੱਚ ਰੱਖਦੇ ਹੋਏ ਇਸ ਦੁਰਦਸ਼ਾ ਤੋਂ ਸੰਸਾਰ ਦਾ ਉਧਾਰ ਕਰਾਉਣ ਲਈ ਗੁਰੂ ਨਾਨਕ ਦੇਵ ਜੀ ਦੇ ਆਗਮਨ ਬਾਰੇ ਦੱਸਿਆ। ਬਾਬਾ ਅਖੇ ਹਾਜੀਆਂ ਸਭ ਅਮਲਾ ਬਾਝੇ ਦੋਨੋਂ ਰੋਈ, ਭਾਈ ਗੁਰਦਾਸ ਦੀ ਪਹਿਲੀ ਵਾਰ ਦੀ ਸਤਰ ਹੈ। ਇੱਥੇ ਦੋਨੋਂ ਰੋਈ ਸ਼ਬਦ ਹਿੰਦੂਆਂ ਤੇ ਮੁਸਲਮਾਨਾਂ ਲਈ ਵਰਤਿਆ ਗਿਆ ਹੈ। ਰਾਮਕਲੀ ਦੀ ਵਾਰ ਪਾਤਸ਼ਾਹੀ ਦਸਵੀਂ ਭਾਈ ਗੁਰਦਾਸ ਦੂਜੇ ਦੀ ਰਚਨਾ ਹੈ। ਉਸ ਦੀ ਇਹ ਤੁਕ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਾਫੀ ਮਕਬੂਲ ਹੈ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧੀ ਆਵੇ ਧਾਏ, ਸਭ ਥਾਈ ਹੋਏ ਸਹਾਏ। ਇਹ ਸਤਰਾਂ ਚੰਡੀ ਦੀ ਵਾਰ ਦੇ ਮੰਗਲਾਚਰਨ ਦੀ ਪਹਿਲੀ ਪੌੜੀ ਹਨ, ਜਿਨ੍ਹਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪਣੇ ਤੋਂ ਪਹਿਲਾਂ ਹੋਏ 9 ਗੁਰੂ ਤੇ ਅਕਾਲ ਪੁਰਖ ਦੀ ਆਰਾਧਨਾ ਕਰਦੇ ਹੋਏ ਉਹਨਾਂ ਪਾਸੋਂ ਸਹਾਇਤਾ ਦੀ ਮੰਗ ਕਰਦੇ ਹਨ। ਇਹ ਸਤਰਾਂ ਸਿੱਖਾਂ ਦੀ ਅਰਦਾਸ ਦਾ ਮੁੱਢ ਵੀ ਹਨ। ਖੰਡਾ ਪ੍ਰਿਥਮੈ ਸਾਜ ਕੇ ਜਿਨ ਸਭੇ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਕਾ ਖੇਲ ਰਚਾਇਆ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਇਹ ਸਤਰਾਂ ਚੰਡੀ ਦੀ ਵਾਰ ਦੇ ਮੰਗਲਾਚਰਨ ਦੀ ਦੂਜੀ ਪੌੜੀ ਦੀਆਂ ਹਨ। ਇਹਨਾਂ ਸਤਰਾਂ ਰਾਹੀਂ ਉਹਨਾਂ ਨੇ ਅਕਾਲ ਪੁਰਖ ਰੂਪੀ ਪਰਮ ਸ਼ਕਤੀ ਤੋਂ ਉਸਦੇ ਸਾਜੇ ਦੇਵੀ ਦੇਵਤਿਆਂ ਦਾ ਜ਼ਿਕਰ ਕੀਤਾ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। Okay, thanks.